ਹਰ ਕੈ ਅਰਥ ਖਰਚ ਨਹਿ ਸਕਹਿ, ਜਮ ਕਾਲ ਸਹੇ ਸਿਰ ਪੀੜਾ।
ਇਸ ਤਰ੍ਹਾਂ ਦੀ ਜਿਹੜੀ ਜ਼ਹਿਰ ਰੂਪ ਮਾਇਆ ਇਕੱਠੀ ਕੀਤੀ ਹੋਈ ਨਾ, ਉਹ ਰੱਬ ਦੇ ਦਰ ਤੇ ਖਰਚ ਨਹੀਂ ਸਕਦਾ। ਉਹੀ ਬੰਦੇ ਲਿਖ ਲਿਖ ਕੇ ਪਾਉਂਦੇ ਨੇ ਕਿ ਗੁਰਦੁਆਰੇ ਪੈਸਾ ਨਹੀਂ ਚੜਾਉਣਾ ਚਾਹੀਦਾ, ਗੋਲਕ 'ਚ ਨਾ ਪਾ ਦਿਓ ਕਿਤੇ। ਕਾਰਨ ਪਤਾ ਕੀ ਹੈ? ਗੋਲਕ ਵਿੱਚ ਪੈਣ ਵਾਸਤੇ ਪੈਸੇ 'ਚ ਵੀ ਯੋਗਤਾ ਹੁੰਦੀ ਆ। ਆਖੋ ਸਤਨਾਮ ਸ੍ਰੀ। ਗੋਲਕ ਦੇ ਵਿੱਚ ਹਾਰੀ ਸਾਰੀ ਰੁਪਈਆ ਪਾ ਵੀ ਨਹੀਂ ਸਕਦਾ। ਗੁਰਮੁਖ ਪਿਆਰੋ, ਕਈ ਗੁਰਮੁਖ ਐਸੇ ਹੁੰਦੇ ਨੇ, ਉਹ ਬੈਗ ਭਰ ਕੇ ਲਿਆਉਂਦੇ ਨੇ ਤੇ ਗੋਲਕ ਵਿੱਚ ਪੈਂਦੀਆਂ ਨਹੀਂ ਗੁੱਥੀਆਂ, ਤੇ ਖੋਲ ਖੋਲ ਤੋੜ ਤੋੜ ਕੇ ਲੰਘਾਈ ਜਾਂਦੇ ਨੇ। ਉਹ ਵੀ ਘਰੋਂ ਸੋਚ ਕੇ ਆਏ। ਭਾਈ ਮੱਖਣ ਸ਼ਾਹ ਲੁਬਾਣਾ ਵੀ ਘਰੋਂ ਸੋਚ ਕੇ ਆਇਆ ਸੀ। ਸਮਾਂ ਕਿਹੜਾ ਸੀ? ਗੁਰਮੁਖ ਪਿਆਰੇ, ਇੱਕ ਮੋਹਰ ਉਨੱਤੀ ਹਜ਼ਾਰ ਨੌ ਸੌ ਰੁਪਈਏ ਦੀ ਇਤਿਹਾਸ ਦੱਸਦਾ, ਤੇ ਪੰਜ ਸੌ ਮੋਹਰਾਂ ਦੀ ਥੈਲੀ ਲਿਆਇਆ ਭਰ ਕੇ, ਮੈਂ ਗੁਰੂ ਤੇਗ ਬਹਾਦਰ ਸਾਹਿਬ ਦੇ ਚਰਨਾਂ 'ਚ ਰੱਖਣੀ ਹੈ। ਐਸੇ ਗੁਰੂ ਨਾਲੋਂ ਸੋਨਾ ਵੱਡਾ ਨਹੀਂ, ਮੱਖਣ ਸ਼ਾਹ ਜੀ ਲੁਬਾਣੇ ਨੇ ਸੋਚਿਆ। ਅੱਜ ਦਾ ਸਿੱਖ ਜਿਹੜਾ ਲਿਖ ਕੇ ਪਾਉਂਦਾ, ਉਹਨੂੰ ਉਲਟ ਲਿਖਣਾ ਚਾਹੀਦਾ ਕਿ ਮੇਰੀ ਮਾਇਆ ਗੋਲਕ ਵਿੱਚ ਪੈਣ ਦੇ ਯੋਗ ਨਹੀਂ, ਮੇਰੀ ਮਾਇਆ ਦਾ ਦਸਵੰਧ ਜਿਹੜਾ ਹੈ ਚੰਗੇ ਥਾਂ ਨਹੀਂ ਲੱਗ ਸਕਦਾ। ਸਾਹਿਬ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਆਖਦੇ, ਹਰ ਕੈ ਅਰਥ ਖਰਚ ਨਾ ਸਕੇ। ਜਿਹੜਾ ਸੂਮ ਬੰਦਾ ਹੈ, ਜਿਹਨੇ ਮਾਇਆ ਖਿੱਚ ਖਿੱਚ ਕੇ ਜੋੜੀ ਹੈ, ਉਹ ਰੱਬ ਦੇ ਅਰਥ ਭਾਵ ਕਿ ਗੁਰੂ ਆਸ਼ੇ ਅਨੁਸਾਰ ਉਹਨੂੰ ਖਰਚ ਨਹੀਂ ਸਕਦਾ। ਕਿਉਂ ਨਹੀਂ ਖਰਚ ਸਕਦਾ? ਕਿਉਂਕਿ ਉਹਦੀ ਮਾਇਆ ਇਹਦੇ ਯੋਗ ਨਹੀਂ ਹੈ। ਸਾਹਿਬ ਆਖਦੇ, ਜਮ ਕਾਲ ਸਹੇ ਸਿਰ ਪੀੜਾ। ਉਹ ਜਮਾਂ ਦੀ ਪੀੜ ਸਿਰ ਤੇ ਮਾਰ ਜਿਹੜੀ ਹੈ ਸਹਿੰਦਾ ਹੈ ਬਹੁਤ ਵੱਡੀ।